ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ, ਮਿਲਾਵਾਂਗੇ। ਮੁੜ ਕੇ ਇਹਨਾਂ ਨੇ ਧੱਕ ਕੇ ਗੱਡੀ 'ਚ ਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਇੰਨਾ ਸਿੱਖਾਂ ਨਾਲ ਧੱਕਾ ਕਿਉਂ ਇਹ ਇਦਾਂ ਕਰਨ ਡਏ ਆ ਸਾਡੇ ਨਾਲ?
ਕੀ ਤੁਹਾਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਕਿਹਾ ਸੀ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਦਾ। ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ ਸੀ, ਜਿਨ੍ਹਾਂ ਤਿੰਨ ਤਿੰਨ ਸਾਲ ਹੋ ਗਏ ਬੱਚੇ ਅੰਦਰ।
ਬੱਚੇ, ਛੋਟੇ ਛੋਟੇ ਬੱਚੇ ਆਏ ਆਏ ਨੇ।
ਕੀ ਕੋਈ ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇ ਗਏ ਉਹਨਾਂ ਵੱਲੋਂ ਕੋਈ?
ਹੋਰ ਸ਼ਬਦ ਕਿ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ।
ਬਹੁਤ ਫਾਲਤੂ
ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਦੇ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹਨੇ ਅਸੀਸਾਂ ਨਹੀਂ ਦੇ, ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ। ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ? ਇਹ ਆਪਣੀਆਂ ਵਰਦੀਆਂ ਦੇ ਹੰਕਾਰ 'ਚ ਬੈਠੇ ਆਵੇ, ਪਤਾ ਨਹੀਂ ਸਦਾ ਹੀ ਏਦਾਂ ਹੀ ਰਹਿਣਾ।
ਇਲਜ਼ਾਮ ਲਾਇਆ ਜਾਂਦਾ ਸੀ ਕਿ ਉਹ ਉਹਨਾਂ ਨੂੰ ਨਸ਼ਾ ਦਿੰਦੇ ਸੀ, ਪਰ ਲੇਕਿਨ ਬਾਜੀ ਕੇ ਉਹਨਾਂ ਨੇ ਅੱਜ ਜੋ ਕਿਹਾ, ਸਟੇਟਮੈਂਟ ਦਿੱਤੀ ਹੈ।
ਸਾਰਿਆਂ ਸਿੰਘਾਂ ਨੇ ਕਲੀਅਰ ਕੀਤਾ, ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ। ਜੋ ਮਰਜ਼ੀ ਲਿਖੀ ਜਾਣ ਕਿਰਦਾਰ ਕੁਸ਼ੀ ਕਰਨ ਲਈ, ਵਾਹਿਗੁਰੂ ਦਾ ਉਹਦੇ ਉੱਤੇ ਹੱਥ ਵਾ। ਉਹ ਚੜ੍ਹਦੀ ਕਲਾ 'ਚ ਹੈਗਾ, ਚੜ੍ਹਦੀ 'ਚ ਹੀ ਉਹਨੇ ਰਹਿਣਾ।
ਅੱਜ ਇਹਨਾਂ ਨੂੰ ਡਰ ਹੀ ਨਹੀਂ ਸੀ
ਬਹੁਤ ਜ਼ਿਆਦਾ ਕੀਤੀ ਗਈ ਤੁਹਾਡਾ ਬੱਚਿਆਂ ਨਾਲ, ਤੁਹਾਡੇ ਲੇਡੀਜ਼ ਨਾਲ?
ਬਿਲਕੁਲ, ਲੇਡੀਜ਼ ਬੰਦਿਆਂ ਨਾਲ।
ਬਹੁਤ ਲੇਡੀਜ਼ ਨੇ ਬੋਲਣਾ ਹੀ ਨਹੀਂ ਆਉਂਦਾ ਵੀ ਕਿੱਦਾਂ ਗੱਲ ਕਰਨੀ ਲੇਡੀਜ਼ ਨਾਲ। ਇੰਨਾ ਇਹਨਾਂ ਨੂੰ ਹੰਕਾਰ ਚੜਿਆ, ਪਤਾ ਨਹੀਂ ਕਾਹਦਾ ਹੰਕਾਰ ਚੜਿਆ ਇਹਨਾਂ ਨੂੰ।
ਲੇਡੀਜ਼ ਪੁਲਿਸ ਨਹੀਂ ਸੀ?
ਲੇਡੀਜ਼ ਪੁਲਿਸ ਵੀ ਹੈਗੀ ਸੀ।
ਨਹੀਂ, ਸਾਡੇ ਨਾਲ ਬੰਦਿਆਂ ਨਾਲ ਧੱਕਾ ਮੁੱਕੀ ਕੀਤੀ ਹੈ।
ਹੁਣ ਕੀ
ਲੇਡੀਜ਼ ਪੁਲਿਸ ਅੱਗੇ ਨਹੀਂ ਸੀ ਕਿ ਲੇਡੀਜ਼ ਪੁਲਿਸ ਪਿੱਛੇ ਹੈ।
ਹਰਪਾਲ ਨੇ ਤੇ ਅੱਗੇ ਵੀ ਕੀਤੀ ਸੀ, ਤੇ ਅੱਜ ਵੀ ਹਰਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ, ਤੈਨੂੰ ਏਦਾਂ ਨਹੀਂ ਚਾਹੀਦਾ। ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ 'ਚ ਅੱਗ ਲਾਈ। ਤਿੰਨ ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗੜ੍ਹ ਬੈਠਾ, ਪੰਜਾਬ 'ਚ ਅੱਗ ਬੁਝੀ ਨਹੀਂ ਅਜੇ।
ਇਹ ਵੀ ਕਿਹਾ ਕਿ ਪੈਸੇ ਤੁਸੀਂ ਬੜੇ ਕਮਾਏ, ਇਹ ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ?
ਪੈਸੇ ਤੇ ਹਰਪਾਲ ਨੂੰ ਪਤਾ ਹੋਣਾ, ਦੱਸੇ ਸਾਨੂੰ, ਪ੍ਰੂਫ ਦਵੇ ਵੀ ਕਿੱਥੋਂ ਕਮਾਏ ਅਸੀਂ, ਕਿੱਥੋਂ ਸਾਡੇ ਕੋਲ ਪੈਸੇ ਆ। ਇਹ ਹੋਏ ਵਰਦੀਆਂ ਪਾ ਕੇ ਇਕੱਠੇ ਕਰਦੇ ਲੋਕਾਂ ਕੋਲ ਰੋਜ਼, ਅਸੀਂ ਤੇ ਕਿਸੇ ਕੋਲ ਪੈਸਾ ਨਹੀਂ ਲਿਆ।